ਲੋਕੀਂ ਕਰਨ ਜੋ ਟੂਣੇ ਮਾਣੇ, ਝੂਠ ਪਲੰਦਾ ਕਹਿਣ ਸਿਆਣੇ। ਭੋਰਾ ਸੱਚ ਨਹੀਂ ਇਹਨਾਂ ਵਿੱਚ ਹੁੰਦਾ, ਇਹ ਭੇਖੀ ਚੱਕਰੀਂ ਪਾਉਂਦੇ ਨੇ। ਫੋਕਾ ਡਰ ਇੱਕ ਮਨ ਵਿੱਚ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ। ਭੇਖੀ ਫੜਨ ਉਹਨਾਂ ਦੀ ਡੋਰ, ਮਾਨਸਿਕ ਪੱਖੋਂ ਜੋ ਕਮਜ਼ੋਰ। ਮੌਕਾ ਵੇਖ ਕੇ ਨਾਲ ਚਲਾਕੀ ਆਪਣਾ ਜਾਲ ਵਿਛਾਉਂਦੇ ਨੇ। ਫੋਕਾ ਡਰ ਇੱਕ ਮਨ ਵਿੱਚ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ। ਓਪਰੀ ਹਵਾ ਤੇਰੇ ਘਰ ਵਿੱਚ ਵੜ ਗਈ, ਤੇਰੀ ਤਾਂ ਕਿਸਮਤ ਹੀ ਸੜ ਗਈ। ਡਰ ਨਾ ਸ਼ਰਨ ਮੇਰੀ ਵਿੱਚ ਆ ਗਿਆ, ਕਹਿ ਧਰਵਾਸ ਦਿਵਾਉਂਦੇ ਨੇ। ਫੋਕਾ ਡਰ ਇੱਕ ਮਨ ਵਿੱਚ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ। ਪੜ੍ਹੇ ਲਿਖੇ ਕਈ ਬਰਖੁਰਦਾਰ, ਇਹਨਾਂ ਦੇ ਬਣਦੇ ਰਹਿਣ ਸ਼ਿਕਾਰ। ਆਂਢ ਗੁਆਂਢ ਕਲੇਸ਼ ਪਵਾ ਕੇ ਆਪਸ ਵਿੱਚ ਲੜਾਉਂਦੇ ਨੇ। ਲੋਕਾਂ ਦੇ ਮਨ ਵਿੱਚ ਡਰ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ। ਅੱਜ ਕੱਲ੍ਹ ਤਰਕਸ਼ੀਲ ਜੋ ਬੰਦੇ, ਚੈਲੰਜ ਭੇਖੀਆਂ ਨੂੰ ਕਰ ਦਿੰਦੇ। ਸਾਡੇ ਸਾਹਮਣੇ ਕਰ ਜੋ ਕਰਨਾ, ਫਿਰ ਇਹ ਨਜ਼ਰ ਨਾ ਆਉਂਦੇ ਨੇ। ਫੋਕਾ ਡਰ ਇੱਕ ਮਨ ਵਿੱਚ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ। ਜੱਸਿਆ ਜਾਗਰੂਕ ਹੋ ਜਾਈਏ, ਇਹਨਾਂ ਦੇ ਚੱਕਰਾਂ ਵਿੱਚ ਨਾ ਆਈਏ। ਭੇਖੀਆਂ ਪੱਲੇ ਕੁਝ ਨਹੀਂ ਹੁੰਦਾ, ਇਹ ਭੋਲਿਆਂ ਨੂੰ ਭਰਮਾਉਂਦੇ ਨੇ। ਫੋਕਾ ਡਰ ਇੱਕ ਮਨ ਵਿੱਚ ਪਾ ਕੇ ਲੋਕਾਂ ਤਾਈਂ ਡਰਾਉਂਦੇ ਨੇ।